ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 23, ਅਰਾਜਕਤਾ ਬਾਰੇ, ਭਾਗ ਚੌਥਾ, ਬਿੱਛੂ ਰਾਮ ਨੂੰ ਸੋਧਾ। ਗੁਰੂ ਹਰਸਹਾਇ ਥਾਣੇ ਦੇ ਥਾਣੇਦਾਰ ਬਿੱਛੂ ਰਾਮ ਨੇ 4 ਅਪ੍ਰੈਲ 1983 ਨੂੰ ਫਾਜ਼ਿਲਕਾ ਇਲਾਕੇ ਦੇ ਪਿੰਡ ਜੱਟਾਂ ਵਾਲੀ ਦੇ ਭਾਈ ਲਹਿਰ ਸਿੰਘ ਨੂੰ ਉਸ ਸਮੇਂ ਹਿਰਾਸਤ ਵਿੱਚ ਲੈ ਲਿਆ ਸੀ, ਜਦੋਂ ਧਰਮ ਯੁੱਧ ਮੋਰਚੇ ਦੇ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਸੱਦੇ ਤੇ ਰਸਤਾ ਰੋਕੋ ਕਾਰਵਾਈ ਵਿੱਚ ਹਿੱਸਾ ਲੈਂਦਿਆਂ ਆਪਣੀ ਘਰਵਾਲੀ ਤੇ ਪੰਜ ਬੇਟੀਆਂ ਸਮੇਤ ਆਪਣੇ ਘਰ ਦੇ ਨੇੜੇ ਸੜਕ ਵਿੱਚ ਸ਼ਤੀਰੀਆਂ ਰੱਖ ਕੇ ਰਸਤਾ ਰੋਕੀ ਬੈਠਾ ਸੀ। ਉਸ ਨੂੰ ਥਾਣੇ ਲਿਜਾ ਕੇ ਬਿੱਛੂ ਰਾਮ ਨੇ ਪੁੱਛਿਆ ਸੀ, "ਤੂੰ ਅੰਮ੍ਰਿਤ ਕਿੱਥੋਂ ਛਕਿਆ?" ਉਸ ਦੇ ਮੂੰਹੋਂ ਸੁਭਾਵਿਕ ਹੀ ਨਿਕਲ ਗਿਆ ਸੀ, "ਭਿੰਡਰਾਂ ਵਾਲੇ ਸੰਤਾਂ ਤੋਂ।" ਸੰਤਾਂ ਦਾ ਨਾਂ ਸੁਣਦੇ ਸਾਰ ਹੀ ਉਹ ਲੋਹਾ ਲਾਖਾ ਹੋ ਗਿਆ ਸੀ ਤੇ ਬੇਰਹਿਮੀ ਨਾਲ ਭਾਈ ਲਹਿਰ ਸਿੰਘ ਤੇ ਤਸ਼ੱਦਦ ਢਾਉਣ ਲੱਗ ਪਿਆ ਸੀ। ਉਸ ਨੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਬੜੇ ਸਬਰ ਨਾਲ ਉਸ ਦਾ ਤਸ਼ੱਦਦ ਸਹਾਰਿਆ ਸੀ ਤੇ ਮੂੰਹੋਂ ਸੀ ਵੀ ਨਹੀਂ ਸੀ ਕੀਤੀ। ਉਸ ਦੀ ਦ੍ਰਿੜਤਾ ਵੇਖ ਕੇ ਬਿੱਛੂ ਰਾਮ ਨੂੰ ਹੋਰ ਵੀ ਅੱਗ ਲੱਗ ਗਈ ਸੀ। ਉਸ ਨੇ ਗੁੱਸੇ ਵਿੱਚ ਆ ਕੇ ਉਸ ਦੀ ਦਾੜ੍ਹੀ ਮੁੰਨ ਦਿੱਤੀ ਸੀ ਤੇ ਬੜ੍ਹਕ ਮਾਰ ਕੇ ਆਖਿਆ ਸੀ, "ਭਿੰਡਰਾਂ ਵਾਲੇ ਨੂੰ ਕਹਿ ਦੇ ਜਾ ਕੇ, ਜਿਹੜਾ ਕੁਝ ਕਰਨਾ ਈ ਕਰ ਲੈ।" ਭਾਈ ਲਹਿਰ ਸਿੰਘ ਨੇ ਦਰਬਾਰ ਸਾਹਿਬ ਆ ਕੇ ਸੰਤ ਜਰਨੈਲ ਸਿੰਘ ਨੂੰ ਆਪਣੇ ਨਾਲ ਬੀਤਿਆ ਇਹ ਦਰਦਨਾਕ ਵਾਕਿਆ ਸੁਣਾ ਦਿੱਤਾ ਸੀ। ਸੰਤਾਂ ਨੇ ਧਰਮ ਯੁੱਧ ਮੋਰਚੇ ਦੀ ਸਟੇਜ ਤੋਂ ਬਿੱਛੂ ਰਾਮ ਦੀ ਕਰਤੂਤ ਸੰਗਤਾਂ ਨੂੰ ਸੁਣਾਉਂਦਿਆਂ ਕਿਹਾ ਸੀ, "ਬਿੱਛੂ ਰਾਮ ਨੇ ਲਹਿਰ ਸਿੰਘ ਦੀ ਕੁੱਟ-ਕੁੱਟ ਕੇ ਸੱਜੀ ਲੱਤ ਸੁਜਾ ਦਿੱਤੀ ਤੇ ਦਾੜ੍ਹੀ ਮੁੰਨ ਦਿੱਤੀ ਆ ਤੇ ਮੇਰੇ ਕੋਲ ਭੇਜ ਦਿੱਤਾ ਤੇ ਨਾਲ ਇਹ ਕਹਿ ਦਿੱਤਾ, ਜਾ ਜਾ ਕੇ ਭਿੰਡਰਾਂ ਵਾਲੇ ਨੂੰ ਕਹਿ ਦੇ, ਜਿਹੜਾ ਕੁਝ ਕਰਨਾ ਕਰ ਲੈ।" ਸੰਤਾਂ ਨੇ ਕਿਹਾ ਸੀ, ਇਹ ਮੈਂ ਦੱਸਣਾ ਚਾਹਾਂਗਾ ਪੁਲਿਸ ਵਾਲਿਓ ਤੇ CID ਵਾਲਿਓ ਤੇ ਗੁਰੂ ਕੀ ਸੰਗਤ ਨੂੰ ਬੇਨਤੀ ਕਰਾਂਗਾ, ਸਿੰਘੋ, ਦਾੜ੍ਹੀ ਕੱਟੀ ਅੰਮ੍ਰਿਤਧਾਰੀ ਸਿੰਘ ਦੀ ਤੇ ਕੱਟੀ ਆ ਕੇਵਲ ਇਸ ਕਰਕੇ ਕਿ ਤੂੰ ਅੰਮ੍ਰਿਤ ਭਿੰਡਰਾਂ ਵਾਲੇ ਤੋਂ ਛਕਿਆ। ਕਾਂਡ ਕਿਤੇ ਕੋਈ ਹੋ ਜਾਂਦਾ, ਮਗਰੋਂ ਕਹਿੰਦੇ ਜੀ ਭਿੰਡਰਾਂ ਵਾਲੇ ਨੇ ਕਰ ਦਿੱਤਾ। ਜਿਹਨੂੰ ਘਰੋਂ ਫੜ ਲੈਂਦੇ, ਉਹਦੀ ਛਿੱਲ ਲਾਹ ਦਿੰਦੇ, ਕੁੱਟ-ਕੁੱਟ ਕੇ ਉਹਨੂੰ ਪੁੱਠਾ ਲਟਕਾ ਦਿੰਦੇ ਆ ਤੇ ਸਿੰਘਾਂ ਦੀਆਂ ਦਾੜ੍ਹੀਆਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਪਰ ਜੇ ਕੁਝ ਹੋ ਜਾਵੇ ਤੇ ਮੁੜ ਕੇ ਕਹਿੰਦੇ ਆ ਜੀ 506 ਦਫਾ ਦੇ ਅਧੀਨ ਇਹਦੇ ਤੇ ਕੇਸ ਦਰਜ ਕਰ ਲਓ, ਕਿਉਂਕਿ ਇਹਨੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਨਾਂ ਰਿਲੀਜ਼ ਕਰ ਦਿੱਤੇ, ਕਹਿ ਦਿੱਤਾ ਫਲਾਣੇ ਫਲਾਣੇ ਨੇ ਪਾਪ ਕੀਤਾ। ਉਹ ਜਿਹੜੇ ਬੰਦੇ ਨੇ ਅੰਮ੍ਰਿਤਧਾਰੀ ਸਿੰਘ ਦੀ ਦਾੜ੍ਹੀ ਕੱਟੀ ਆ, ਉਹਨੂੰ ਮਾਫ਼ ਕਰਨਾ, ਐਦੋਂ ਵੱਡੀ ਬੇਵਕੂਫੀ ਕੀ ਹੋ ਸਕਦੀ ਹੈ? ਕਿੰਨੀ ਦੁਨੀਆ ਨੇ ਮੋਰਚੇ 'ਚ ਹਿੱਸਾ ਲਿਆ, ਕਿੰਨੀਆਂ ਸੰਗਤਾਂ ਨੇ ਸ਼ਾਂਤਮਈ ਗੋਲੀਆਂ ਖਾਧੀਆਂ, ਉਹਦੇ ਵੀ ਇੱਕ ਅੱਧੀ ਲੰਘਾ ਦਿੰਦੇ, ਅਸੀਂ ਸ਼ਰਧਾਂਜਲੀ ਉਹਨੂੰ ਵੀ ਦੇ ਦਿੰਦੇ। ਆਹ ਅਖੰਡ ਪਾਠ ਜਿੱਥੇ 21ਾਂ ਦਾ ਕੀਤਾ, 22ਆਂ ਦਾ ਕਰ ਲੈਂਦੇ। ਪਰ ਦਾੜ੍ਹੀ ਕੱਟ ਕੇ ਤੇ ਫਿਰ ਇਹ ਕਹਿਣਾ, ਜਾ ਜਾ ਕੇ ਤੇ ਭਿੰਡਰਾਂ ਵਾਲੇ ਨੂੰ ਕਹਿ ਦੇ।
ਮੇਰੇ ਕੋਲ ਤੇ ਸੁਨੇਹਾ ਪੁੱਜ ਗਿਆ ਤੇ ਸਤਿਗੁਰ ਕਿਰਪਾ ਕਰਨ, ਮੈਂ ਤਾਂ ਅਜੇ ਕੋਈ ਐਲਾਨ ਵੀ ਨਹੀਂ ਕੀਤਾ, ਨਾਂ ਵੀ ਨਹੀਂ ਲਿਆ, ਚੁੱਪ ਬੈਠਾ ਤੇ ਵਿਚੋਲੇ ਪਹਿਲਾਂ ਹੀ ਭੇਜਣੇ ਸ਼ੁਰੂ ਕਰ ਦਿੱਤੇ ਆ। 3 ਵੇਰਾਂ ਤੇ ਆ ਚੁੱਕੇ ਆ ਕੱਲ੍ਹ ਦੇ। ਜੀ ਸੰਤਾਂ ਨੂੰ ਕਹੋ ਮੈਥੋਂ ਗਲਤੀ ਹੋ ਗਈ, ਮੈਂ ਕਹਿ ਤਾਂ ਬੈਠਾ, ਅੱਗੇ ਵਾਸਤੇ ਕੁਝ ਨਹੀਂ ਕਰਦਾ। ਉਹ ਭਲਿਆ ਮਾਨਸਾ, ਮੈਂ ਤੇ ਕਿਹਾ ਹੀ ਕੁਝ ਨਹੀਂ, ਨਾ ਮੈਂ ਮੂੰਹੋਂ ਬੋਲਿਆ, ਨਾ ਮੈਂ ਹੁਣ ਹੀ ਬੋਲਦਾ। ਉਹ ਪਹਿਲਾਂ ਹੱਥ ਸਿਰੇ ਤੇ ਪਾ ਲੈਂਦੇ ਆ, ਪਿੱਛੋਂ ਥਿੜਕੀ ਜਾਂਦੇ ਆ, ਜਿਵੇਂ ਬੱਕਰੀ ਪਾਲੇ ਨਾਲ ਕੰਬਦੀ ਆ, ਇਸ ਤਰ੍ਹਾਂ ਕਰਨ ਲੱਗ ਪੈਂਦੇ ਆ। ਪਹਿਲਾਂ ਹੀ ਕੁਝ ਸੋਚ ਕੇ ਹੱਥ ਪਾਇਆ ਕਰੋ। ਉਹ ਖਾਲਸਾ ਜੀ, ਜਿਹੜੇ ਇਹੋ ਜਿਹੇ ਲੋਕ ਆ, ਮੈਂ ਆਹਨਾ ਭਾਈ ਸਾਰੇ ਸਿੱਖ ਵੀ ਮਰ ਜਾਈਏ ਸ਼ਾਇਦ ਕੋਈ ਨੁਕਸਾਨ ਨਹੀਂ ਹੋਵੇਗਾ, ਪਰ ਸਿੱਖ ਦੀ ਦਾੜ੍ਹੀ ਬਣਾ ਕੇ ਤੇ ਤਾਹਨਾ ਮਰਵਾ ਕੇ ਕੋਲ ਬਿਠਾ ਕੇ ਬੈਠੇ ਰਹਿਣਾ, ਮੈਂ ਸਮਝਣਾ ਇਦੋਂ ਵੱਡੀ ਬੁਜ਼ਦਿਲੀ ਤੇ ਕਾਇਰਤਾ ਆਪਣੇ ਵਾਸਤੇ ਹੋਰ ਕੋਈ ਨਹੀਂ। ਇਸ ਪਾਸੇ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਆ। ਸਤਿਗੁਰ ਕਿਰਪਾ ਕਰਨ, ਜਿਹੜੇ ਇਹੋ ਜਿਹੇ ਲੋਕ ਆ ਉਹਨਾਂ ਵੱਲ ਕੌਮ ਦੀ ਨਿਗਾਹ ਰਹੇ ਤੇ ਸਤਿਗੁਰ ਗ੍ਰੰਥ ਸਾਹਿਬ ਜੀ ਅੱਗੇ ਆਪਾਂ ਅਰਦਾਸ ਕਰੀਏ ਕਿ ਸਾਨੂੰ ਆਪਣੇ ਧਰਮ ਦੀ ਰਾਖੀ ਕਰਨ ਦਾ ਬਲ ਤੇ ਉੱਦਮ ਬਖਸ਼ੋ। ਭਾਈ ਰਸਾਲ ਸਿੰਘ ਆਰਫ ਕੇ ਨੇ ਜਦ ਬਿੱਛੂ ਰਾਮ ਥਾਣੇਦਾਰ ਦੀ ਇਸ ਘਿਨਾਉਣੀ ਕਰਤੂਤ ਬਾਰੇ ਸੁਣਿਆ ਤਾਂ ਉਸਨੇ ਉਸ ਨੂੰ ਸੋਧਣ ਦਾ ਫੈਸਲਾ ਕਰ ਲਿਆ। ਉਸਨੇ ਆਪਣੀ ਬੋਰਾਂ ਵਾਲੀ ਬਸਤੀ ਵਿਚਲੀ ਜ਼ਮੀਨ ਵਿੱਚੋਂ 2 ਕਿੱਲੇ ਪੈਲੀ ਵੇਚ ਕੇ ਬੁਲਟ ਮੋਟਰਸਾਈਕਲ ਤੇ ਹਥਿਆਰ ਖਰੀਦ ਲਏ ਤੇ ਭਾਈ ਅਜੈਬ ਸਿੰਘ ਮਹਾਕਾਲ ਤੇ ਭਾਈ ਜਰਨੈਲ ਸਿੰਘ ਬੂ ਨੂੰ ਨਾਲ ਲੈ ਕੇ ਥਾਣੇਦਾਰ ਬਿੱਛੂ ਰਾਮ ਨੂੰ ਸੋਧਣ ਦੀ ਤਿਆਰੀ ਕਰ ਲਈ। 18 ਦਸੰਬਰ 1983 ਨੂੰ ਦਾਣਾ ਮੰਡੀ ਵਿਖੇ ਆਇਆ। ਸਿੰਘਾਂ ਦੀ ਨਿਗਾਹ ਚੜ੍ਹ ਗਿਆ। ਭਾਈ ਅਜੈਬ ਸਿੰਘ ਮਹਾਕਾਲ ਤੇ ਭਾਈ ਜਰਨੈਲ ਸਿੰਘ ਬੂ ਦੋਵੇਂ ਹੀ ਮੋਟਰਸਾਈਕਲ ਨੂੰ ਸਟਾਰਟ ਰੱਖ ਕੇ ਉੱਤੇ ਹੀ ਬੈਠੇ ਰਹੇ ਤੇ ਭਾਈ ਰਸਾਲ ਸਿੰਘ ਨੇ ਬਿੱਛੂ ਰਾਮ ਦੇ ਨੇੜੇ ਜਾ ਕੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ। ਉਹ ਮੌਕੇ ਤੇ ਹੀ ਦਮ ਤੋੜ ਗਿਆ ਤੇ ਤਿੰਨੇ ਜੁਝਾਰੂ ਸਿੰਘ ਬੁਲਟ ਮੋਟਰਸਾਈਕਲ ਭਜਾ ਕੇ ਸੁਰੱਖਿਅਤ ਟਿਕਾਣੇ ਜਾ ਅੱਪੜੇ। ਜੂਨ 1984 ਦੇ ਫੌਜੀ ਹਮਲੇ ਸਮੇਂ ਇਹ ਤਿੰਨੇ ਸਿੰਘ ਪਰਿਕਰਮਾ ਵਿਚਲੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਨੇੜਲੀ ਛਬੀਲ ਵਾਲੇ ਮੋਰਚੇ ਵਿੱਚ ਸਨ। ਹਿੰਦੂ ਤੋਂ ਸਿੰਘ ਸਜਿਆ ਭਾਈ ਅਜੀਤ ਸਿੰਘ ਵੀ ਇਸ ਮੋਰਚੇ ਵਿੱਚ ਇਹਨਾਂ ਦੇ ਨਾਲ ਸੀ, ਜੋ ਮੈਗਜ਼ੀਨ ਭਰ ਭਰ ਦਿੰਦਾ ਸੀ। 5-6 ਜੂਨ 1984 ਦੀ ਵਿਚਕਾਰਲੀ ਰਾਤ ਤੱਕ ਇਹ ਸਿੰਘ ਇਸ ਮੋਰਚੇ 'ਚੋਂ ਹਿੰਦ ਫੌਜ ਨਾਲ ਲੋਹਾ ਲੈਂਦੇ ਰਹੇ ਅਤੇ ਉਸ ਦੀ ਭਾਰੀ ਤਬਾਹੀ ਲਾ ਕੇ ਭਾਈ ਅਜੀਤ ਸਿੰਘ ਸਮੇਤ 6 ਜੂਨ 1984 ਨੂੰ ਅੰਮ੍ਰਿਤ ਵੇਲੇ ਗੋਲੀ ਸਿੱਕਾ ਮੁੱਕਣ ਤੇ ਸ਼ਹੀਦੀਆਂ ਪਾ ਗਏ ਸਨ। ਭਾਈ ਰਸਾਲ ਸਿੰਘ ਆਰਫ ਕੇ ਪਹਿਲਾਂ ਬਹੁਤ ਵੱਡਾ ਸ਼ਰਾਬੀ ਸੀ। ਅਚਾਨਕ ਉਸ ਦਾ ਮੇਲ ਭਾਈ ਜਰਨੈਲ ਸਿੰਘ, ਜੋ ਮਗਰੋਂ ਦਮਦਮੀ ਟਕਸਾਲ ਦੇ 14ਵੇਂ ਮੁਖੀ ਚੁਣੇ ਗਏ, ਨਾਲ ਉਸ ਦਿਨ ਹੋ ਗਿਆ ਜਦੋਂ ਸੰਤ ਕਰਤਾਰ ਸਿੰਘ ਦਾ ਹੁਕਮ ਪਾ ਕੇ ਜੱਥੇ ਦੀ ਬੱਸ ਵਿੱਚ 40 ਸਿੰਘਾਂ ਸਮੇਤ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਦੇ ਆਨੰਦ ਕਾਰਜ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ। ਮੀਂਹ ਵਰਿਆ ਹੋਣ ਕਾਰਨ ਰਸਤਾ ਚਿੱਕੜ ਨਾਲ ਖਰਾਬ ਹੋ ਚੁੱਕਾ ਸੀ। ਸ਼ਰਾਬ ਨਾਲ ਰੱਜਾ ਰਸਾਲ ਸਿੰਘ ਪੁਲੀ ਤੇ ਖੜ੍ਹਾ ਸੀ। ਡਰਾਈਵਰ ਨੇ ਉਸ ਨੂੰ ਉਸਮਾਨ ਵਾਲੇ ਦਾ ਰਾਹ ਪੁੱਛਿਆ। ਰਾਹ ਦੱਸਣ ਦੀ ਬਜਾਏ ਉਸਨੇ ਅੱਗੋਂ ਆਵਾ ਤਵਾ ਬੋਲਦਿਆਂ ਕਿਹਾ, ਵਿਹਲੜ ਸਾਧਾਂ ਦਾ ਵਗ ਮੂੰਹ ਚੁੱਕ ਕੇ ਤੁਰ ਪਿਆ।
ਅੱਗੇ ਮੀਂਹ ਨੇ ਬੇਰਸੀ ਕੀਤੀ ਹੋਈ ਆ ਤੇ ਵਿਆਹ ਵਾਲੇ ਘਰ ਜਾ ਕੇ ਹੋਰ ਭੜਥੂ ਪਾਉਣਗੇ। ਜੱਥੇ ਵਿਚਲੇ ਕੁਝ ਸਿੰਘਾਂ ਨੂੰ ਉਸ ਤੇ ਬੜਾ ਗੁੱਸਾ ਆਇਆ ਅਤੇ ਉਸ ਨੂੰ ਸਿੱਧਾ ਕਰਨ ਲਈ ਬੱਸ 'ਚੋਂ ਉਤਰਨ ਲੱਗੇ, ਪਰ ਭਾਈ ਜਰਨੈਲ ਸਿੰਘ ਨੇ ਉਹਨਾਂ ਨੂੰ ਰੋਕ ਕੇ ਸੁਭਾਵਿਕ ਹੀ ਬਚਨ ਕੀਤਾ, ਕੀ ਪਤਾ ਕੱਲ੍ਹ ਨੂੰ ਇਹ 41ਵਾਂ ਬਣ ਕੇ ਸਾਡੇ ਵਿੱਚ ਆਣ ਰਲੇ। ਭਾਈ ਰਸਾਲ ਸਿੰਘ ਦੱਸਦਾ ਹੁੰਦਾ ਸੀ, ਉਸ ਸਾਰੀ ਰਾਤ ਮੈਨੂੰ ਨੀਂਦ ਨਹੀਂ ਸੀ ਆਈ। ਨਾ ਮੈਂ ਆਪ ਸੁੱਤਾ ਸਾਂ ਤੇ ਨਾ ਹੀ ਮਾਂ ਪਿਓ ਨੂੰ ਸੌਣ ਦਿੱਤਾ ਸੀ। ਸਵੇਰੇ ਤੜਕੇ ਇਸ਼ਨਾਨ ਕਰਕੇ ਉਸਮਾਨ ਵਾਲੇ ਅੱਪੜ ਗਿਆ ਸਾਂ ਤੇ ਪੁੱਛਦਾ ਪੁਛਾਉਂਦਾ ਉਸ ਘਰ ਚਲੇ ਗਿਆ ਸਾਂ ਜਿਸ ਘਰ ਵਿੱਚ ਜੱਥੇ ਦੇ ਸਿੰਘ ਠਹਿਰੇ ਹੋਏ ਸਨ। ਮੈਂ ਉਸ ਘਰ ਦਾ ਜਾ ਬੂਹਾ ਖੜਕਾਇਆ। ਜਦ ਘਰ ਵਾਲੇ ਬਾਹਰ ਆਏ ਤਾਂ ਮੈਂ ਆਖਿਆ, ਮੈਂ ਰਾਤ ਵਾਲੇ ਸੰਤਾਂ ਨੂੰ ਮਿਲਣਾ। ਉਸ ਵੇਲੇ ਜੱਥੇ ਦੇ ਸਾਰੇ ਸਿੰਘ ਨਿਤਨੇਮ ਕਰ ਰਹੇ ਸਨ। ਘਰ ਵਾਲਿਆਂ ਮੈਨੂੰ ਬਿਠਾ ਲਿਆ। ਸੰਤ ਜਰਨੈਲ ਸਿੰਘ ਨੇ ਨਿਤਨੇਮ ਕਰ ਲਿਆ ਤਾਂ ਮੈਨੂੰ ਉਹਨਾਂ ਨਾਲ ਮਿਲਾਇਆ ਗਿਆ। ਮੈਂ ਜਾਂਦਾ ਹੀ ਢਹਿ ਪਿਆ ਤੇ ਰਾਤ ਵਾਲੀ ਗਲਤੀ ਦੀ ਮਾਫੀ ਮੰਗੀ। ਸੰਤ ਜਰਨੈਲ ਸਿੰਘ ਨੇ ਮੈਨੂੰ ਕੋਲ ਬਿਠਾ ਲਿਆ। ਮੈਂ ਵੀ ਤੁਹਾਡੇ ਨਾਲ ਰਲਣਾ, ਮੈਂ ਉਹਨਾਂ ਨੂੰ ਆਖਿਆ। ਅਸੀਂ ਤਾਂ ਵਿਹਲੜ ਸਾਧਾਂ ਦਾ ਬੱਗ ਤੇ ਤੂੰ ਰੱਜ ਕੇ ਟਿੰਡ ਸ਼ਰਾਬ ਦੀ ਪੀਣ ਵਾਲਾ, ਪੀਣ ਲਈ ਸਾਡੇ ਕੋਲੋਂ ਮਿਲਣੀ ਨਹੀਂ, ਐਵੇਂ ਘਰ ਵਾਲਿਆਂ ਦੇ ਕੰਮੋਂ ਵੀ ਜਾਏਗਾ। ਸੰਤ ਜਰਨੈਲ ਸਿੰਘ ਨੇ ਮੇਰੇ ਮੋਢੇ ਤੇ ਥਾਪੀ ਦਿੰਦਿਆਂ ਆਖਿਆ, ਮੈਂ ਪੀਣੀ ਛੱਡ ਕੇ ਹੀ ਆਇਆ ਤੇ ਘਰ ਵਾਲਿਆਂ ਨਾਲੋਂ ਵੀ ਮੂੰਹ ਤੋੜ ਲਿਆ। ਹੁਣ ਮੈਂ ਤੁਹਾਡੇ ਨਾਲ ਹੀ ਜਾਣਾ, ਘਰ ਨਹੀਂ ਮੁੜਨਾ। ਮੈਂ ਤਰਲੇ ਮਿੰਨਤਾਂ ਕਰੀ ਗਿਆ। ਅਜਿਹੇ ਬਚਨ ਬਿਲਾਸ ਕਿੰਨਾ ਚਿਰ ਹੁੰਦੇ ਰਹੇ, ਪਰ ਮੈਂ ਨਾਲ ਜਾਣ ਲਈ ਅੜਿਆ ਰਿਹਾ। ਮੇਰਾ ਸਿਦਕ ਵੇਖ ਕੇ ਸੰਤ ਜਰਨੈਲ ਸਿੰਘ ਨੇ ਸਿੰਘਾਂ ਨੂੰ ਕਿਹਾ, ਇਹਨੂੰ ਇਸ਼ਨਾਨ ਕਰਾ ਕੇ ਕਛਹਿਰਾ ਤੇ ਚੋਲਾ ਪਵਾਓ। ਸਿੰਘਾਂ ਨੇ ਉਸੇ ਵੇਲੇ ਹੀ ਮੈਨੂੰ ਦੋ ਕਛਹਿਰੇ ਤੇ ਚੋਲਾ ਦੇ ਦਿੱਤਾ। ਇਸ਼ਨਾਨ ਤਾਂ ਮੈਂ ਘਰੋਂ ਵੀ ਕਰਕੇ ਹੀ ਗਿਆ ਸਾਂ, ਪਰ ਸਿੰਘਾਂ ਦਾ ਹੁਕਮ ਮੰਨ ਕੇ ਦੁਬਾਰਾ ਇਸ਼ਨਾਨ ਕੀਤਾ ਤੇ ਚੋਲਾ ਪਾ ਕੇ ਜੱਥੇ ਦੇ ਸਿੰਘਾਂ ਵਰਗੀ ਦਸਤਾਰ ਸਜਾ ਲਈ। ਇੰਜ ਭਾਈ ਰਸਾਲ ਸਿੰਘ 41ਵਾਂ ਹੋ ਕੇ 40 ਸਿੰਘਾਂ ਦੇ ਜੱਥੇ ਵਿੱਚ ਰਲ ਗਿਆ ਤੇ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਦੇ ਆਨੰਦ ਕਾਰਜ ਵਿੱਚ ਸ਼ਾਮਲ ਹੋਇਆ। ਮਹਿਤੇ ਪਹੁੰਚ ਕੇ ਜਲਦੀ ਹੀ ਖੰਡੇ ਬਾਟੇ ਦੀ ਪੌਲ ਛਕ ਲਈ ਤੇ ਸਿੰਘ ਸਜ ਗਿਆ। ਉਹ ਪੂਰੇ ਸਬਰ, ਸੰਤੋਖ ਤੇ ਦ੍ਰਿੜਤਾ ਨਾਲ ਪੱਕੇ ਤੌਰ ਤੇ ਹੀ ਦਮਦਮੀ ਟਕਸਾਲ ਦੇ ਜੱਥੇ ਵਿੱਚ ਸ਼ਾਮਲ ਹੋ ਗਿਆ। ਭਾਈ ਰਸਾਲ ਸਿੰਘ 13 ਅਪ੍ਰੈਲ 1978 ਦੇ ਸਾਕੇ ਸਮੇਂ ਸ਼ਹੀਦ ਹੋਏ ਸਿੰਘਾਂ ਦੀਆਂ ਲਾਸ਼ਾਂ ਲੈਣ ਹਸਪਤਾਲ ਗਏ ਸਿੰਘਾਂ ਵਿੱਚ ਵੀ ਸ਼ਾਮਲ ਸੀ ਤੇ ਸਸਕਾਰ ਵਿੱਚ ਵੀ ਹਾਜ਼ਰ ਸੀ। ਅਜਿਹੇ ਸਿਰਲੱਥ ਯੋਧੇ ਆਪ ਮੁਹਾਰੇ ਹੀ ਸ਼ਮਾਂ ਦੇ ਪਰਵਾਨੇ ਬਣ ਕੇ ਧਰਮ ਯੁੱਧ ਵਿੱਚ ਨਿੱਤਰ ਪਏ ਸਨ ਅਤੇ ਸਬਰ, ਸੰਤੋਖ ਤੇ ਦ੍ਰਿੜਤਾ ਧਾਰ ਕੇ ਹਿੰਦ ਫੌਜ ਨਾਲ ਲੋਹਾ ਲੈਂਦਿਆਂ ਸ਼ਹੀਦੀਆਂ ਪਾ ਕੇ ਖਾਲਸੇ ਦਾ ਸੁਨਹਿਰੀ ਇਤਿਹਾਸ ਸਿਰਜ ਗਏ ਸਨ। ਫਿਰਕੂ ਕਲੇਸ਼ ਬਾਰੇ ਜੀਬੀਐਸ ਸਿੱਧੂ ਇਸ ਅਧਿਆਇ ਦੇ ਉਪ ਸਿਰਲੇਖ ਫਿਰਕੂ ਕਲੇਸ਼ ਵਿੱਚ ਸਿੱਖਾਂ ਨੂੰ ਫਿਰਕੂ ਭਾਵਨਾ ਭੜਕਾਉਣ ਦਾ ਦੋਸ਼ੀ ਗਰਦਾਨਣ ਦਾ ਯਤਨ ਕਰਦਾ ਹੈ। ਉਹ ਬਿਨਾਂ ਕਿਸੇ ਸਬੂਤ ਦੇ ਕਹਿੰਦਾ ਹੈ ਕਿ All India Sikh Student Federation ਦੀ 28 ਸਤੰਬਰ 1983 ਦੀ ਮੀਟਿੰਗ ਵਿੱਚ ਹਿੰਦੂਆਂ ਦੇ ਵਿਰੁੱਧ ਭੜਕਾਊ ਭਾਸ਼ਣ ਦਿੱਤੇ ਗਏ ਸਨ। ਅਸਲ ਵਿੱਚ ਉਹ ਇਹ ਬਿਰਤਾਂਤ ਸਿਰਜਣਾ ਚਾਹੁੰਦਾ ਹੈ ਕਿ ਇਹਨਾਂ ਭਾਸ਼ਣਾਂ ਤੋਂ ਰੋਹ ਵਿੱਚ ਆ ਕੇ ਸਿੱਖਾਂ ਨੇ ਹਿੰਦੂਆਂ ਦਾ ਥਾਂ-ਥਾਂ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਨਾਲ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜ ਗਈ ਸੀ ਤੇ ਕੇਂਦਰ ਸਰਕਾਰ ਨੇ ਉਸ ਧਰਮ ਨਿਰਪੱਖ ਮੁੱਖ ਮੰਤਰੀ ਦਰਬਾਰਾ ਸਿੰਘ ਦੀ ਪੰਜਾਬ ਸਰਕਾਰ ਨੂੰ ਬਲੀ ਦਾ ਬੱਕਰਾ ਬਣਾ ਕੇ ਤੋੜ ਦਿੱਤਾ ਸੀ, ਜਿਸ ਵਿੱਚ ਸੰਤ ਜਰਨੈਲ ਸਿੰਘ ਦਾ ਵਿਰੋਧ ਕਰਨ ਦੀ ਹਿੰਮਤ ਨਹੀਂ ਸੀ ਅਤੇ ਜਿੱਥੋਂ ਤੱਕ ਕੇਂਦਰ ਸਰਕਾਰ ਉਹਨੂੰ ਆਗਿਆ ਦਿੰਦੀ ਸੀ, ਉਹ ਆਪਣੀ ਕਥਨੀ ਨੂੰ ਕਰਨੀ ਵਿੱਚ ਬਦਲਦਾ ਸੀ। ਸਿੱਧੂ ਬਿਨਾਂ ਜਾਣੇ ਤੇ ਪੜਤਾਲੇ ਮਾਰਕ ਟੱਲੀ ਦਾ ਹਵਾਲਾ ਦੇ ਕੇ ਕਹਿੰਦਾ ਕਿ ਦਰਬਾਰਾ ਸਿੰਘ ਸਰਕਾਰ ਦੇ ਪਤਨ ਦਾ ਕਾਰਨ ਗਿਆਨੀ ਜ਼ੈਲ ਸਿੰਘ ਸੀ, ਜਿਹੜਾ ਅਜੇ ਵੀ ਰੋਜ਼ਾਨਾ ਭਿੰਡਰਾਂਵਾਲੇ ਦੇ ਸੰਪਰਕ ਵਿੱਚ ਸੀ। ਕੀ ਇਹ ਸੱਚ ਹੋ ਸਕਦਾ ਹੈ ਤੇ ਕਿਸੇ ਦੇ ਮੰਨਣ ਵਿੱਚ ਆ ਸਕਦਾ ਹੈ ਕਿ ਰਾਸ਼ਟਰਪਤੀ ਦੇ ਅਹੁਦੇ ਤੇ ਬੈਠਾ ਗਿਆਨੀ ਜ਼ੈਲ ਸਿੰਘ ਸੰਤ ਭਿੰਡਰਾਂਵਾਲੇ ਨਾਲ ਰੋਜ਼ਾਨਾ ਸੰਪਰਕ ਰੱਖ ਰਿਹਾ ਹੋਵੇ? ਵਿਚਾਰੇ ਸਿੱਧੂ ਤੋਂ ਬਿਨਾਂ ਸਧਾਰਨ ਤੋਂ ਸਧਾਰਨ ਵਿਅਕਤੀ ਵੀ ਇਸ ਦਾ ਜਵਾਬ ਦੇਵੇਗਾ, ਨਹੀਂ, ਬਿਲਕੁਲ ਨਹੀਂ, ਕਿਉਂਕਿ ਇੱਕ ਤਾਂ ਇਹ ਗੱਲ ਕੀਤੀ ਹੀ ਦਰਬਾਰਾ ਸਿੰਘ ਦੇ ਕਿਸੇ ਸਾਥੀ ਦੇ ਹਵਾਲੇ ਨਾਲ ਹੈ ਤੇ ਦੂਜਾ ਉਸ ਦਾ ਨਾਂ ਵੀ ਨਹੀਂ ਦੱਸਿਆ ਗਿਆ ਜਿਸ ਨੂੰ ਮਿਲ ਕੇ ਇਸ ਗੱਲ ਦੀ ਪੁਸ਼ਟੀ ਕੀਤੀ ਜਾ ਸਕੇ। ਕਿਸੇ ਦੇ ਵਿਰੁੱਧ ਕੀਤੀ ਗਈ ਬੇਨਾਮੀ ਲਿਖਤੀ ਸ਼ਿਕਾਇਤ ਨੂੰ ਤਾਂ ਹਿੰਦ ਸਟੇਟ ਦਾ ਕੋਈ ਵੀ ਅਦਾਰਾ ਪ੍ਰਵਾਨ ਨਹੀਂ ਕਰਦਾ ਤੇ ਝੂਠੀ ਜਾਣ ਕੇ ਤੁਰੰਤ ਰੱਦ ਕਰ ਦਿੰਦਾ ਹੈ। ਫਿਰ ਇਹ ਤੱਥ ਵਿਹੂਣੀ ਗੱਲ ਸੱਚੀ ਕਿਵੇਂ ਮੰਨੀ ਜਾ ਸਕਦੀ ਹੈ? ਅਸਲ ਵਿੱਚ ਮਾਰਕ ਟੱਲੀ ਵੱਲੋਂ ਸਿਰਜਿਆ ਤੇ ਰਾਅ ਦੇ ਸਾਬਕਾ ਅਧਿਕਾਰੀ ਜੀਬੀਐਸ ਸਿੱਧੂ ਵੱਲੋਂ ਫੈਲਾਇਆ ਗਿਆ ਇਹ ਸਾਰਾ ਬਿਰਤਾਂਤ ਗਿਆਨੀ ਜ਼ੈਲ ਸਿੰਘ ਦੇ ਸੰਤ ਜਰਨੈਲ ਸਿੰਘ ਨਾਲ ਸੰਪਰਕ ਹੋਣ ਦੀ ਮਨ ਘੜਤ ਕਹਾਣੀ ਨਾਲ ਹੀ ਝੂਠਾ ਸਾਬਤ ਹੋ ਜਾਂਦਾ ਹੈ। ਫੈਡਰੇਸ਼ਨ ਦੇ ਜਨਰਲ ਇਜਲਾਸ ਵਿੱਚ ਵੀ ਬੁਲਾਰਿਆਂ ਨੇ ਹਿੰਦੁਸਤਾਨ ਦੇ ਹਿੰਦੂ ਹਾਕਮਾਂ ਵੱਲੋਂ ਸਿੱਖਾਂ ਤੇ ਢਾਏ ਜਾ ਰਹੇ ਕਹਿਰ ਅਤੇ ਹਿੰਦੂਤਵੀ ਸੋਚ ਦੇ ਸਿੱਖਾਂ ਵਿਰੁੱਧ ਪਾਲੇ ਹੋਏ ਫਿਰਕੂ ਵੈਰ ਦਾ ਸੱਚ ਹੀ ਬਿਆਨ ਕੀਤਾ ਸੀ, ਨਾ ਕਿ ਹਿੰਦੂਆਂ ਵਿਰੁੱਧ ਭੜਕਾਊ ਭਾਸ਼ਣ ਦਿੱਤੇ ਸਨ। ਜੇਕਰ ਸਿੱਧੂ ਨੂੰ ਇਸ ਸੱਚ ਦਾ ਬਿਆਨ ਕਰਨਾ ਵੀ ਭੜਕਾਊ ਲੱਗਦਾ, ਤਾਂ ਫਿਰ ਉਸ ਦੀ ਸੋਚ ਹੀ ਗੁਲਾਮੀ ਦੇ ਗ੍ਰਹਿਣ ਨਾਲ ਗ੍ਰਹਿਣੀ ਹੋਈ ਹੈ ਅਤੇ ਇਸ ਗ੍ਰਹਿਣੀ ਹੋਈ ਸੋਚ ਨਾਲ ਹੀ ਉਹ ਓਨੀਂ ਦਿਨੀਂ ਵਾਪਰੀਆਂ ਸਾਰੀਆਂ ਵਾਰਦਾਤਾਂ ਨੂੰ ਮਿੱਥ ਕੇ ਸਿੱਖਾਂ ਵੱਲੋਂ ਕੀਤੀਆਂ ਗਈਆਂ ਵਾਰਦਾਤਾਂ ਦੱਸਦਾ ਹੈ। ਉਹ ਮਾਰਕ ਟੱਲੀ ਅਤੇ ਸਤੀਸ਼ ਜੈਕਬ ਦੀ ਹੂਬ-ਹੂਬ ਨਕਲ ਮਾਰ ਕੇ ਲਿਖਦਾ ਹੈ, ਕੁਝ ਸਿੱਖਾਂ ਨੇ ਜਗਰਾਉਂ ਵਿਖੇ ਸਵੇਰ ਦੀ ਸੈਰ ਕਰ ਰਹੇ ਹਿੰਦੂਆਂ ਦੇ ਇੱਕ ਸਮੂਹ ਤੇ ਗੋਲੀਆਂ ਚਲਾਈਆਂ। ਸਿੱਧੂ ਸਿੱਖਾਂ ਸਿਰ ਇਹ ਕਥਿਤ ਦੋਸ਼ ਇਉਂ ਮੜ੍ਹ ਰਿਹਾ ਜਿਵੇਂ ਉਹ ਇਸ ਵਾਰਦਾਤ ਦਾ ਚਸ਼ਮਦੀਦ ਗਵਾਹ ਹੋਵੇ, ਪਰ ਸਬੂਤਾਂ ਦੀ ਕਸਵੱਟੀ ਨਾਲ ਪਰਖਣ ਤੇ ਤਾਂ ਉਸ ਦੀਆਂ ਉਹ ਗੱਲਾਂ ਵੀ ਝੂਠੀਆਂ ਸਾਬਤ ਹੋ ਚੁੱਕੀਆਂ ਹਨ ਜਿਨ੍ਹਾਂ ਦਾ ਦਾਅਵਾ ਉਹ ਮੌਕੇ ਤੇ ਹਾਜ਼ਰ ਹੋਣ ਦਾ ਸਬੂਤ ਦੇ ਕੇ ਕਰਦਾ ਹੈ। ਜਿਸ ਘਟਨਾ ਨੂੰ ਹਿੰਦ ਸਰਕਾਰ ਦਾ ਵਾਈਟ ਪੇਪਰ ਵੀ ਸ਼ੱਕੀ ਮੰਨਦਾ ਹੈ, ਸਿੱਧੂ ਉਸ ਨੂੰ ਵੀ ਖਾੜਕੂ ਕਾਰਵਾਈ ਕਰਾਰ ਦਿੰਦਾ ਹੈ। ਉਹ ਲਿਖਦਾ, ਕਲਕੱਤਾ ਜਾ ਰਹੀ ਕਸ਼ਮੀਰ ਮੇਲ ਪੰਜਾਬ ਵਿੱਚੋਂ ਲੰਘਦੇ ਸਮੇਂ ਪਟੜੀ ਤੋਂ ਲਾਹ ਦਿੱਤੀ ਗਈ। ਨਤੀਜੇ ਵਜੋਂ 19 ਯਾਤਰੀ ਮਾਰੇ ਗਏ ਤੇ 129 ਜ਼ਖਮੀ ਹੋ ਗਏ, ਜਦਕਿ ਇਹ ਨਿਰੋਲ ਹਾਦਸਾ ਸੀ ਜਿਹੜਾ ਕੁਝ ਫਿਸ਼ ਪਲੇਟਾਂ ਦੇ ਨਟ ਟੁੱਟਣ ਕਾਰਨ ਵਾਪਰਿਆ ਸੀ। ਇਸ ਵਿੱਚ ਕਈ ਸਿੱਖ ਯਾਤਰੂ ਵੀ ਮਾਰੇ ਗਏ ਤੇ ਜ਼ਖਮੀ ਹੋਏ ਸਨ। ਜੇ ਇਹ ਵੀ ਹਿੰਦੂਆਂ ਵਿਰੁੱਧ ਭੜਕਾਹਟ ਵਿੱਚ ਆ ਕੇ ਸਿੱਖਾਂ ਵੱਲੋਂ ਕੀਤੀ ਗਈ ਵਾਰਦਾਤ ਸੀ, ਤਾਂ ਫਿਰ ਕੀ ਸਿੱਧੂ ਕੋਲ ਇਸ ਸਵਾਲ ਦਾ ਜਵਾਬ ਹੈ ਕਿ ਸਿੱਖਾਂ ਨੇ ਸਿੱਖ ਕਿਉਂ ਮਾਰੇ?
ਪਨਮਾ ਬੱਸ ਕਾਂਡ ਦੀਆਂ 4 ਸਵਾਰੀਆਂ ਵੀ ਸੰਤ ਜਰਨੈਲ ਸਿੰਘ ਤੇ ਫੈਡਰੇਸ਼ਨ ਦੀ ਮੀਟਿੰਗ ਵਿੱਚ ਹੋਏ ਭੜਕਾਊ ਭਾਸ਼ਣਾਂ ਨੇ ਨਹੀਂ ਸੀ ਮਰਵਾਈਆਂ, ਸਗੋਂ ਇਸ ਕੇਸ ਵਿੱਚ ਵੀ ਸਿੱਖਾਂ ਨੂੰ ਵੈਰ ਭਾਵਨਾ ਨਾਲ ਫਸਾਇਆ ਗਿਆ ਸੀ। ਮੌਕੇ ਦੇ ਚਸ਼ਮਦੀਦ ਗਵਾਹ ਇੱਕ ਨਿਹੰਗ ਸਿੰਘ ਨੇ ਅਦਾਲਤ ਵਿੱਚ ਗਵਾਹੀ ਦੇਣ ਸਮੇਂ ਕਟਹਿਰੇ ਵਿੱਚ ਖੜ੍ਹੇ ਗੁਰਸੇਵਕ ਸਿੰਘ ਬਬਲਾ ਸਮੇਤ ਉਹਨਾਂ ਸਿੰਘਾਂ ਦੀ ਬੜੇ ਗੌਰ ਨਾਲ ਬਾਰ-ਬਾਰ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨਾਂ ਵਿੱਚ ਉਹ ਕੋਈ ਵੀ ਨਹੀਂ ਸੀ ਜਿਨ੍ਹਾਂ ਨੇ ਇਹ ਕਾਂਡ ਉਸ ਦੇ ਸਾਹਮਣੇ ਕੀਤਾ ਸੀ। ਉਸ ਨੇ ਅਦਾਲਤ ਵਿੱਚ ਬਿਆਨ ਦਿੱਤਾ ਸੀ ਕਿ ਇਹਨਾਂ ਵਿੱਚੋਂ ਕੋਈ ਵੀ ਉਸ ਵਾਰਦਾਤ ਵਿੱਚ ਸ਼ਾਮਲ ਨਹੀਂ ਸੀ। ਅਦਾਲਤ ਨੇ ਇਹਨਾਂ ਸਿੰਘਾਂ ਨੂੰ ਇਸ ਕੇਸ ਵਿੱਚੋਂ ਬਾਇੱਜ਼ਤ ਬਰੀ ਕਰ ਦਿੱਤਾ ਸੀ। ਫਿਰਕੂ ਕਲੇਸ਼ ਤਾਂ ਕੇਂਦਰ ਸਰਕਾਰ ਦੇ ਇਸ਼ਾਰੇ, ਸ਼ਹਿ ਤੇ ਸਰਪ੍ਰਸਤੀ ਨਾਲ ਹਿੰਦੂਤਵੀ ਸੋਚ ਨੇ ਸ਼ੁਰੂ ਕੀਤਾ ਸੀ। ਇਸ ਦਾ ਮੋਹਰਾ ਹਰਿਆਣਾ ਦਾ ਮੁੱਖ ਮੰਤਰੀ ਭਜਨ ਲਾਲ ਸੀ। ਉਸ ਨੇ ਪਹਿਲਾਂ ਨਵੰਬਰ 1982 ਵਿੱਚ ਦਿੱਲੀ ਵਿਖੇ ਹੋਈਆਂ ਏਸ਼ੀਆਡ ਖੇਡਾਂ ਸਮੇਂ ਹਰਿਆਣੇ ਵਿੱਚੋਂ ਲੰਘ ਰਹੇ ਸਿੱਖਾਂ ਨੂੰ ਜ਼ਲੀਲ ਕਰਕੇ ਫਿਰਕਾ ਪ੍ਰਸਤੀ ਦਾ ਤਾਂਡਵ ਕੀਤਾ ਸੀ ਤੇ ਫਿਰ ਫਰਵਰੀ 1984 ਵਿੱਚ ਹਿੰਦੂਆਂ ਨੂੰ ਉਕਸਾ ਸਿੱਖਾਂ ਦਾ ਕਤਲੇਆਮ ਕਰਾ ਕੇ ਤੇ ਸਿੱਖ ਬੀਬੀਆਂ ਦੀ ਬੇਪਤੀ ਕਰਕੇ ਤੇ ਗੁਰਦੁਆਰਿਆਂ ਨੂੰ ਅੱਗਾਂ ਲਾ ਕੇ ਨੱਚਿਆ ਸੀ। ਜਾਂ ਫਿਰ ਨਵੰਬਰ 1984 ਵਿੱਚ ਕਾਂਗਰਸੀ ਆਗੂਆਂ ਦੀ ਅਗਵਾਈ ਹੇਠ ਪੂਰੇ ਹਿੰਦੁਸਤਾਨ ਵਿੱਚ ਸਿੱਖਾਂ ਦਾ ਕਤਲੇਆਮ ਕਰਕੇ, ਜਾਇਦਾਦਾਂ ਲੁੱਟ ਕੇ ਤੇ ਸਾੜ ਕੇ ਫਿਰਕੂ ਕਲੇਸ਼ ਪੈਦਾ ਕੀਤਾ ਸੀ। ਸਿੱਖ ਕਦੇ ਵੀ ਹਮਲਾਵਰ ਨਹੀਂ ਬਣਦੇ, ਉਹ ਹਮੇਸ਼ਾ ਹਮਲਾਵਰ ਦਾ ਮੁਕਾਬਲਾ ਕਰਨ ਲਈ ਹੀ ਉਸ ਦੇ ਸਾਹਮਣੇ ਡਟਦੇ ਹਨ। ਜ਼ੁਲਮ ਦਾ ਨਾਸ਼, ਮਜ਼ਲੂਮ ਦੀ ਰੱਖਿਆ, ਜ਼ਰਵਾਨੇ ਦੀ ਪੱਖਿਆ ਤੇ ਸਵੈਮਾਨ ਕਾਇਮ ਰੱਖਣਾ ਖਾਲਸਾਈ ਸਿਧਾਂਤ ਹੈ ਅਤੇ ਅੜੇ ਸੋ ਚੜੇ ਪੰਥਕ ਰਵਾਇਤ ਹੈ। ਸੁਧਾਰ ਜਾਂ ਸੋਧਾ ਖਾਲਸੇ ਦਾ ਜੰਗੀ ਅਸੂਲ ਹੈ। ਸਿੱਖਾਂ ਨੇ ਜਾਨਾਂ ਵਾਰ ਕੇ ਵੀ ਇਹਨਾਂ ਖਾਲਸਾਈ ਸਿਧਾਂਤਾਂ, ਪੰਥਕ ਰਵਾਇਤਾਂ ਤੇ ਜੰਗੀ ਅਸੂਲਾਂ ਤੇ ਪਹਿਰਾ ਦਿੱਤਾ ਹੈ। ਸਿੱਖ ਬਦਲਾ ਲੈਣ ਤੇ ਵੈਰ ਕੱਢਣ ਦੀ ਸੋਚ ਦਾ ਧਾਰਨੀ ਨਹੀਂ, ਉਸ ਦੀ ਸੋਚ ਸਰਬੱਤ ਦਾ ਭਲਾ ਤੇ ਸਵੈਮਾਨ ਦਾ ਜੀਵਨ ਹੈ। ਸਿੱਖ ਕਤਲੇਆਮ ਕਰਨ ਵਾਲਾ ਕਾਤਲ ਨਹੀਂ ਤੇ ਨਾ ਹੀ ਉਸ ਹੱਥੋਂ ਮਰਨ ਵਾਲਾ ਮਕਤੂਲ ਤੇ ਮਜ਼ਲੂਮ ਹੀ ਹੋ ਸਕਦਾ ਹੈ। ਸੰਤ ਜਰਨੈਲ ਸਿੰਘ ਦੇ ਭਾਸ਼ਣਾਂ ਤੇ ਜੁਝਾਰੂਆਂ ਦੇ ਐਕਸ਼ਨਾਂ ਵਿੱਚੋਂ ਵੀ ਇਹ ਝਲਕ ਆਪ ਮੁਹਾਰੇ ਪ੍ਰਗਟ ਹੋ ਜਾਂਦੀ ਹੈ। ਪਰ ਖਾਲਸੇ ਦੇ ਸੁਨਹਿਰੀ ਇਤਿਹਾਸ ਤੋਂ ਅਣਜਾਣ ਲੋਕ ਇਸ ਨੂੰ ਫਿਰਕੂ ਫਸਾਦ, ਫਿਰਕੂ ਕਲੇਸ਼, ਫਿਰਕੂ ਦੰਗੇ, ਕਤਲੇਆਮ, ਕਾਨੂੰਨ ਦੀ ਉਲੰਘਣਾ, ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਸਮਝਦੇ ਹਨ। ਇਸੇ ਬੇਸਮਝੀ ਕਾਰਨ ਹੀ ਸਿੰਘ ਗਰਜ ਵਿੱਚ ਗਰਜਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਮੈਦਾਨੇ ਜੰਗ ਵਿੱਚ ਜੂਝਦੇ ਜੁਝਾਰੂ ਸਿੰਘ ਕੁਲਦੀਪ ਨਈਅਰ ਤੇ GBS Sidhu ਵਰਗੇ ਦੇਸ਼ ਭਗਤੀ ਦੇ ਜਨੂੰਨੀਆਂ ਨੂੰ ਅੱਤਵਾਦੀ, ਵੱਖਵਾਦੀ, ਫਿਰਕਾ ਪ੍ਰਸਤ ਅਤੇ ਜਾਂ ਫਿਰ ਕਪਟੀ ਸਿਆਸਤਦਾਨਾਂ ਦੀ ਸਿਰਜਣਾ ਵਿਖਾਈ ਦਿੰਦੇ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।